ਅੱਜ ਅੰਬੇਦਕਰ ਸਮਾਜ ਦਲ ਦੀ ਬਹੁਤ ਵੱਡੀ ਮੀਟਿੰਗ ਹੋਈ, ਜਿਸ ਵਿੱਚ ਨਵ ਨਿਯੁਕਤੀਆਂ ਗੁਰਪ੍ਰੀਤ ਸਿੰਘ ਬੋਬੀ ਵੇਰਕਾ ਦੀ ਅਗਵਾਈ ਹੇਠ ਜ਼ਿਲ੍ਹਾ ਗੁਰਦਾਸਪੁਰ ਕਾਦੀਆਂ ਵਿੱਚ ਹੋਈ। ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਸਮੁੱਚੀ ਟੀਮ ਦੇ ਨਾਲ ਪਹੁੰਚੇ। ਬਾਕਸਿੰਗ ਕੋਚ ਜਗਤਾਰ ਬਾਕਸਰ ਅਤੇ ਉਹਨਾਂ ਦੇ ਸਾਥੀ ਵੀ ਪਹੁੰਚੇ। ਗੁਰਤਾਜ ਸਿੰਘ ਕਲਿਆਣ ਨੇ ਪਹੁੰਚੇ ਹੋਏ ਸਾਥੀਆਂ ਦਾ ਨਿੱਘਾ ਸਵਾਗਤ ਕੀਤਾ। ਅੰਬੇਦਕਰ ਸਮਾਜ ਦਲ ਦੇ ਮੈਂਬਰਾਂ ਨੇ ਸੰਗਠਨ ਦੀਆਂ ਵਿਸ਼ੇਸ਼ਤਾਵਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਲੋਕਾਂ ਵਿੱਚ ਉਤਸ਼ਾਹ ਭਰਿਆ। ਸੁਖਵਿੰਦਰ ਦਾਸ ਅਤੇ ਉਹਨਾਂ ਦੇ ਸਾਥੀਆਂ ਨੇ ਅੰਬੇਦਕਰ ਸਮਾਜ ਦਲ ਦਾ ਧੰਨਵਾਦ ਕੀਤਾ। ਵੀਰ ਸਨੀ ਦਾਨਵ ਜੀ ਨੇ ਆਪਣੇ ਵਿਚਾਰਾਂ ਦੇ ਨਾਲ ਸਾਰੀ ਸੰਗਤ ਨੂੰ ਸੰਬੋਧਿਤ ਕੀਤਾ ਅਤੇ ਸੰਗਠਨ ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸਿਆ। ਰਾਸ਼ਟਰੀ ਪ੍ਰਧਾਨ ਸਨੀ ਦਾਨਵ ਜੀ ਨੇ ਸਾਰੇ ਸਾਥੀਆਂ ਨੂੰ ਸਰੋਪਾ ਭੇਟ ਕਰ ਸਨਮਾਨਿਤ ਕੀਤਾ। ਸੁਖਵਿੰਦਰ ਦਾਸ ਜੀ ਨੂੰ ਨਿਯੁਕਤੀ ਪੱਤਰ ਦੇ ਕੇ ਜ਼ਿਲ੍ਹੇ ਦਾ ਪ੍ਰਧਾਨ ਸਥਾਪਿਤ ਕੀਤਾ। ਐਡਵੋਕੇਟ ਅਭਿਸ਼ੇਕ ਪੱਟੀ ਜੀ ਨੂੰ ਜ਼ਿਲ੍ਹਾ ਲੀਗਲ ਸੈੱਲ ਐਡਵਾਈਜ਼ਰ ਦਾ ਅਹੁਦਾ, ਗਗਨਦੀਪ ਸਿੰਘ ਤਤਲਾ ਜੀ ਨੂੰ ਜ਼ਿਲ੍ਹਾ ਦਿਹਾਤੀ ਦਾ ਚੇਅਰਮੈਨ, ਕੁਲਵੰਤ ਸਿੰਘ ਜੀ ਨੂੰ ਜ਼ਿਲ੍ਹਾ ਚੇਅਰਮੈਨ ਦਾ ਅਹੁਦਾ, ਡਾਕਟਰ ਹਰਵਿੰਦਰ ਸਿੰਘ ਜੱਗੀ ਜੀ ਨੂੰ ਮੈਡੀਕਲ ਵਿੰਗ ਦਾ ਜ਼ਿਲ੍ਹਾ ਚੇਅਰਮੈਨ ਦਾ ਅਹੁਦਾ, ਕੰਵਲ ਵੇਰਕਾ ਜੀ ਨੂੰ ਜ਼ਿਲ੍ਹਾ ਸੋਸ਼ਲ ਮੀਡੀਆ ਇੰਚਾਰਜ ਲਗਾਇਆ। ਇਸ ਮੌਕੇ ਸਾਹਿਬ ਸਿੰਘ ਨੌਸ਼ਹਿਰਾ ਭਗਵਾਨ ਵਾਲਮੀਕ ਸੰਘਰਸ਼ ਪੰਜਾਬ ਪ੍ਰਧਾਨ, ਹੈਪੀ ਮੁਦਲ ਭਗਵਾਨ ਵਾਲਮੀਕ ਸੰਘਰਸ਼ ਦਲ ਜ਼ਿਲ੍ਹਾ ਪ੍ਰਧਾਨ, ਗਗਨ ਪਠਾਨਕੋਟੀਆ, ਰਮੇਸ਼ ਕੁਮਾਰ ਮੇਸ਼ਾ ਪੰਜਾਬ ਪ੍ਰਧਾਨ, ਓਮ ਪ੍ਰਕਾਸ਼ ਜੀ ਰਿਟਾਇਰਡ EMPLOYEE cell Punjab ਪ੍ਰਧਾਨ, ਜਗਦੀਪ ਸਿੰਘ ਅਟਵਾਲ ਜੀ ਯੂਥ ਪੰਜਾਬ ਸੈਕਟਰੀ, ਅਰੁਣ ਗਿੱਲ ਜੀ ਪੰਜਾਬ ਕੈਸ਼ੀਅਰ, ਜਸਪਾਲ ਮੱਟੂ ਜੀ ਪੰਜਾਬ ਸੈਕਟਰੀ, ਗੁਰਤਾਜ ਸਿੰਘ ਕਲਿਆਣ ਜ਼ਿਲ੍ਹਾ ਪ੍ਰਧਾਨ ਦਿਹਾਤੀ, ਬਲਜਿੰਦਰ ਸਿੰਘ ਭੱਟੀ ਬੌਬੀ ਵੇਰਕਾ ਪੰਜਾਬ ਯੂਥ ਚੇਅਰਮੈਨ, ਅਮਿਤ ਭਗਤ ਪੰਜਾਬ ਪ੍ਰਧਾਨ ਓਬੀਸੀ ਸੈੱਲ, ਪੰਜਾਬ ਵਾਈਸ ਪ੍ਰਧਾਨ ਗੁਰਚਰਨ ਸਿੰਘ ਜੀ, ਤਰਸੇਮ ਸਿੰਘ ਖਾਲਸਾ ਜੀ ਸੀਨੀਅਰ ਪ੍ਰਧਾਨ, ਨਿਰਵੈਰ ਸਿੰਘ ਪ੍ਰੈਸ ਸਕੱਤਰ ਬੱਲੇ ਤੋਂ, ਦਲਬੀਰ ਸਿੰਘ ਰਾਜੂ ਮਜੀਠੇ ਤੋਂ, ਸੰਜੂ ਬੌਬੀ ਸੰਦੀਪ ਜੋਧਾ ਸੇਵਕ ਨੇ ਹਾਜ਼ਰੀ ਭਰੀ।
ਜੈ ਭੀਮ, ਜੈ ਭਾਰਤ ਸਾਥੀਓ। ਅ, ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ ਤੋਂ। ਅੱਜ ਕਾਦੀਆਂ ਵਿੱਚ ਇੱਕ ਵਿਸ਼ਾਲ ਕਾਰਜਕ੍ਰਮ ਕੀਤਾ ਗਿਆ, ਜਿਹਦੇ 'ਚ ਗੁਰਦਾਸਪੁਰ, ਪਠਾਨਕੋਟ, ਬਟਾਲਾ, ਧਾਰੀਵਾਲ, ਦੀਨਾਨਗਰ ਦੇ ਸਾਥੀਆਂ ਨੇ ਇਕੱਠ ਕਰਕੇ ਸਰਬਸੰਮਤੀ ਦੇ ਨਾਲ ਜਿਹੜਾ ਇੱਕ ਲੰਬੇ ਸਮੇਂ ਤੋਂ ਸਾਡਾ ਪੰਜਾਬ ਪ੍ਰਧਾਨ ਦੀ ਸੀਟ ਖਾਲੀ ਸੀਗੀ ਦਿਹਾਤ ਦੀ, ਉਹ ਸੁਖਦੇਵ ਦਾਸ ਨਾਹਰ ਨੂੰ ਜਿਹੜਾ ਹੈ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਬਹੁਤ ਹੀ ਹੋਣਹਾਰ ਮੇਰੇ ਛੋਟੇ ਵੀਰ ਕਵਲਜੀਤ ਗਿੱਲ ਜੀ ਨੂੰ ਅਸੀਂ ਪੰਜਾਬ ਦਾ ਚੇਅਰਮੈਨ ਦਿਹਾਤ ਦਾ ਨਿਯੁਕਤ ਕੀਤਾ ਹੈ। ਉਹਦੇ ਨਾਲ ਅ, ਭੱਟੀ ਸਾਹਿਬ ਨੂੰ ਇੱਥੋਂ ਦੀ ਲੀਗਲ ਸੈੱਲ ਦਾ ਚੀਫ ਨਿਯੁਕਤ ਕੀਤਾ ਗਿਆ ਆ। ਹੋਰ ਚੀਫ ਐਡਵਾਈਜ਼ਰ ਵੀ ਨਿਯੁਕਤ ਕੀਤਾ ਗਿਆ। ਇੱਥੇ ਕਈ ਜਿਹੜੇ ਅਹੁਦੇ ਵੰਡੇ ਗਏ ਆ। ਮੈਂ ਆਪਣੇ ਵੱਲੋਂ ਔਰ ਪੂਰੀ ਅੰਬੇਡਕਰ ਸਮਾਜ ਦਲ ਦੀ ਵੱਲੋਂ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਇਹ ਆਸ ਕਰਦਾ ਕਿ ਇਹ ਵੱਧ ਚੜ੍ਹ ਕੇ ਮਾਨਵਤਾ ਦੀ ਸੇਵਾ ਕਰਨਗੇ, ਲੋਕਾਂ ਦੀ ਸੇਵਾ ਕਰਨਗੇ ਔਰ ਅੰਬੇਡਕਰ ਸਮਾਜ ਦਲ ਨੂੰ ਹੋਰ ਵੀ ਮਜ਼ਬੂਤ ਕਰਨਗੇ। ਜੈ ਭੀਮ, ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਪੰਜਾਬ ਯੂਥ ਵਿੰਗ ਚੇਅਰਮੈਨ, ਅੰਬੇਦਕਰ ਸਮਾਜ ਦਲ। ਅੱਜ ਜਿਹੜਾ ਸਾਡਾ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਅ, ਕਾਦੀਆਂ ਵਿੱਚ ਹੋਇਆ ਵਾ। ਉਹਦੇ ਅ, ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਆ ਸਨੀ ਦਾਨਵ, ਉਹਨਾਂ ਦੀ ਰਹਿਨੁਮਾਈ ਹੇਠ ਇੱਕ ਅ, ਮੀਟਿੰਗ ਵੀ ਕੀਤੀ ਗਈ, ਜਿਸ ਵਿੱਚ ਨਸ਼ੇ ਦੇ ਖਿਲਾਫ, ਕ੍ਰਾਈਮ ਦੇ ਖਿਲਾਫ ਅ, ਲੋਕਾਂ ਨੂੰ ਜਾਗਰੂਕ ਕੀਤਾ ਗਿਆ ਔਰ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਕਰਕੇ ਸਾਡੇ ਦਿਹਾਤੀ ਦੇ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਜੀ ਔਰ ਕੁਲਵੰਤ ਸਿੰਘ ਜੀ ਨੂੰ ਲਾਇਆ ਗਿਆ ਵਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਮਾਜ ਦੇ ਹਰ ਇੱਕ ਵਰਗ ਦੇ ਹਰ ਇੱਕ ਇਨਸਾਨਾਂ ਨਾਲ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨਾਲ ਇਹ ਦਿਲੋਂ ਖਲੋਣਗੇ ਔਰ ਉਹਨਾਂ ਜੋ ਉਹਨਾਂ ਦਾ ਰਾਈਟ ਹੈ, ਉਹ ਉਹਨਾਂ ਨੂੰ ਦਿਵਾਉਣਗੇ।
ਵਾਹਿਗੁਰੂ ਜੀ ਕੀ ਫਤਿਹ। ਕਿ ਮੈਂ ਪੰਜਾਬ ਵਾਇਸ ਪ੍ਰਧਾਨ ਲਖਵਿੰਦਰ ਸਿੰਘ ਰੰਧਾਵਾ ਕੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿੰਨੀ ਵੀ ਸੰਗਤ ਇਸ ਪੰਡਾਲ ਦੇ ਵਿੱਚ ਪਹੁੰਚੀ ਹੈ, ਕਿ ਮੈਂ ਇਹ ਵਾਅਦਾ ਕਰਦਾ ਹਾਂ ਕਿ ਜਿੰਨੇ ਵੀ ਭਾਈ ਕੋਈ ਨਸ਼ਿਆਂ ਦੇ ਵਿਰੁੱਧ ਅਸੀਂ ਜਿਹੜਾ ਮੁੱਦਾ ਉਠਾਵਾਂਗੇ ਔਰ ਖੇਡਾਂ ਦੇ ਮੈਦਾਨ ਦੇ ਵਿੱਚ ਜਿਹੜੇ ਨੌਜਵਾਨ ਸਿੰਘ ਸਭਾ, ਇਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਗਰੀਬ ਲੜਕੀਆਂ ਦੇ ਵਿਆਹ ਵਗੈਰਾ, ਉਹਨਾਂ ਦੇ ਵਿੱਚ ਅਸੀਂ ਆਪਣਾ ਇੱਕ ਗਰੁੱਪ ਬਣਾ ਕੇ ਤੇ ਉਹਨਾਂ ਦੀ ਸਹਾਇਤਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।